ਸਟੱਫ ਪੂਰਾ ਸੁਪੀਰੀਅਰ ਰਹੇਗਾ, ਫੈਬਰਿਕ ਪੂਰਾ ਓਕੇ ਦੀ ਰਿਪੋਰਟ ਵਾਲਾ ਜੀ। ਆਹ ਦੁਪੱਟਾ ਰਹੇਗਾ ਫੋਰ ਸਾਈਡ ਕੱਟ ਵਰਕ ਫਰੋਜੀ ਟੋਨ ਤੇ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ। ਲਾਈਟ ਕਲਰ ਨੇ ਜੀ, ਗਰਮੀ ਵਾਲੇ ਤੋਹਫੇ, ਪੂਰੇ ਖੁੱਲੇ ਚੌੜੇ ਦੁਪੱਟੇ ਨੇ ਜੀ 2.5-2.5 ਮੀਟਰ ਦੇ, ਚੈੱਕ ਕਰੋ। ਜਿਹਨੂੰ ਕਹਿੰਦੇ ਪ੍ਰੋਪਰ ਬੇਬੀ ਪਿੰਕ। MALERKOTLA Punjabi suit store ਤੇ ਮੇਰੀਆਂ ਭੈਣਾਂ ਦਾ ਸਵਾਗਤ ਆ। ਅੱਜ ਆਪਾਂ ਲੈ ਕੇ ਆ ਗਏ ਆ ਲਾਈਨਿੰਗ ਜੌਰਜੈਟ ਦੇ ਉੱਪਰ ਆਰੀ ਵਰਕ ਵਿਦ ਦੁਪੱਟਾ, ਬਾਜੂ ਬਾਟਮ ਕੱਢੇ ਹੋਣਗੇ, ਤੁਹਾਨੂੰ ਚੈੱਕ ਕਰਾਉਨੇ ਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਸਟੱਫ ਪੂਰਾ ਸੁਪੀਰੀਅਰ ਰਹੇਗਾ, ਫੈਬਰਿਕ ਪੂਰਾ ਓਕੇ ਦੀ ਰਿਪੋਰਟ ਵਾਲਾ ਜੀ। ਕੰਡੇ ਕੱਢ ਵਾਲੇ ਸੂਟ ਨੇ। ਆ ਲਓ ਚੈੱਕ ਕਰੋ, ਇਹਦੇ ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਹੀ ਪਿਆਰੇ ਫਿਨਿਸ਼ਿੰਗ ਦੇ ਨਾਲ ਹੋਏ ਹੋਏ ਨੇ, ਹਾਈ ਕਲਾਸ। ਇਹ ਨੈਕ ਵਾਲਾ ਡਿਜ਼ਾਈਨ ਰਹੇਗਾ, ਨੈਕ ਨਾਲ ਪੈਨਲ ਬਣ ਕੇ ਵਿੱਚ ਫਲਾਵਰ ਬਣੇ ਹੋਣਗੇ ਜੀ, ਬਹੁਤ ਪਿਆਰੇ। ਬਾਜੂ ਤੇ ਵਰਕ ਰਹੇਗਾ ਸੇਮ ਤੇ ਬਾਟਮ ਤੇ ਵਰਕ ਰਹੇਗਾ। ਆ ਲਓ ਜੀ, ਕਾਰੀਗਰਾਂ ਦੇ ਕੰਡੇ ਕੱਢੇ ਪਏ ਨੇ। ਮੈਂ ਤੁਹਾਨੂੰ ਦੁਪੱਟਾ ਚੈੱਕ ਕਰਾਨਾ ਔਰ ਇਹਦੇ ਤੁਹਾਨੂੰ ਡਿਜ਼ਾਈਨਿੰਗ ਔਰ ਕਲਰ ਚੈੱਕ ਕਰਵਾਉਂਗਾ ਮੈਂ। ਉਹਦੇ ਵਿੱਚ ਜਿੰਨੀ ਮਰਜ਼ੀ ਕੁਆਂਟੀਟੀ ਔਰ ਕਲਰ ਲੈ ਲਿਓ। ਆ ਲਓ ਜੀ, ਆਹ ਦੁਪੱਟਾ ਰਹੇਗਾ ਫੋਰ ਸਾਈਡ ਕੱਟ ਵਰਕ, ਫੋਰ ਚਾਰੇ ਕੋਨਿਆਂ ਤੇ ਫਲਾਵਰ ਰਹਿਣ ਵਾਲੇ ਨੇ ਦੁਪੱਟਿਆਂ ਦੇ, ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਊਗਾ ਜੀ। ਇਹਦੇ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ, ਫੁੱਲ ਸੁਪੀਰੀਅਰ ਫੈਬਰਿਕ ਰਹਿਣ ਵਾਲਾ, ਚੈੱਕ ਕਰੋ। ਇੱਕ ਆਹ ਵਾਲਾ ਕਲਰ ਆ ਜਾਏਗਾ ਫਰੋਜੀ ਟੋਨ ਤੇ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ। ਸੇਮ ਪੈਟਰਨ ਰਹਿਣ ਵਾਲਾ, ਬਾਜੂ ਔਰ ਬਾਟਮ ਬਣੇ ਹੋਣਗੇ, ਦੁਪੱਟਾ ਵੀ ਹੋਊਗਾ। ਆ ਲਓ ਜੀ, ਕੰਡੇ ਕੱਢ ਸੂਟ ਨੇ। ਸਵੇਰੇ ਸਵੇਰੇ ਵੀਡੀਓ ਪਾ ਕੇ ਕਹਿੰਦੇ ਨੀਂਦ ਚੋਂ ਅੱਖਾਂ ਖੋਲ੍ਹਣ ਵਾਲੀਆਂ ਚੀਜ਼ਾਂ ਨੇ। ਆ ਲਓ ਜੀ, ਚੈੱਕ ਕਰੋ, ਆ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਕਲਰ ਤੁਹਾਨੂੰ ਲੈਮਨ ਸ਼ੇਡ ਹੋਰ ਚੈੱਕ ਕਰਵਾਉਣਾ ਮੈਂ। ਆ ਲਓ, ਆ ਲੈਮਨ ਸ਼ੇਡ ਆਇਆ, ਲਾਈਟ ਲੈਮਨ, ਲਾਈਟ ਕਲਰ ਨੇ ਜੀ, ਗਰਮੀ ਵਾਲੇ ਤੋਹਫੇ। ਜਿਵੇਂ ਗਰਮੀਆਂ 'ਚ ਅੰਗੂਰ ਨਹੀਂ ਮਿਲਦੇ ਆਪਾਂ ਨੂੰ, ਵਧੀਆ ਲੱਗਦੇ ਠੰਡੇ ਠੰਡੇ ਅੰਗੂਰ, ਉਹ ਚੀਜ਼ ਆ ਜੀ। ਅੰਗੂਰਾਂ ਵਰਗੇ ਸੂਟ ਨੇ, ਅੰਗੂਰਾਂ ਵਰਗੇ, ਯਾਨੀ ਸੂਟ ਦੇਖ ਕੇ ਵੀ ਨਜ਼ਾਰਾ ਆ ਜੂ ਮੇਰੀਆਂ ਭੈਣਾਂ ਨੂੰ, ਸੂਟ ਪਾ ਕੇ ਤਾਂ ਨਜ਼ਾਰਾ ਆਉਣਾ ਹੀ ਆਉਣਾ, ਔਰ ਦੇਖਣ ਵਾਲੇ ਦੇਖਦੇ ਹੀ ਰਹਿ ਜਾਣਗੇ। ਚੈੱਕ ਕਰੋ, ਬਾਜੂ ਤੇ ਵੀ ਵਰਕ ਰਹੇਗਾ ਸੇਮ, ਬਾਟਮ ਤੇ ਵਰਕ ਰਹੇਗਾ, ਦੁਪੱਟਾ ਸੇਮ ਰਹਿਣ ਵਾਲਾ, ਸੇਮ ਸਟੱਫ ਦਾ ਦੁਪੱਟਾ ਰਹੇਗਾ, ਪੂਰੇ ਖੁੱਲੇ ਚੌੜੇ ਦੁਪੱਟੇ ਨੇ ਜੀ 2.5-2.5 ਮੀਟਰ ਦੇ, ਚੈੱਕ ਕਰੋ। ਫੋਰ ਸਾਈਡ ਕੱਟ ਵਰਕ, ਦੁਪੱਟੇ ਤੇ ਵਰਕ ਰਹਿਣ ਵਾਲਾ, ਚੈੱਕ ਕਰ ਸਕਦੇ ਹੋ, ਪੂਰਾ ਹਾਈ ਕਲਾਸ ਦੁਪੱਟਾ ਰਹੇਗਾ। ਔਰ ਇਹਦਾ ਤੀਸਰਾ ਕਲਰ ਰਹਿਣ ਵਾਲਾ, ਡਿਜ਼ਾਈਨਿੰਗ ਵੱਖਰੀ ਰਹੇਗੀ, ਕਲਰ ਵੀ ਵੱਖਰੇ ਰਹਿਣਗੇ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ, ਕੰਬੀਨੇਸ਼ਨ ਔਰ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਘੇਰੇ ਵਾਲਾ ਡਿਜ਼ਾਈਨ ਰਹਿਣ ਵਾਲਾ, ਘੇਰਾ ਔਰ ਫਰੰਟ ਤੇ ਬੂਟੀ, ਮੇਰੀਆਂ ਭੈਣਾਂ ਚੈੱਕ ਕਰ ਸਕਦੀਆਂ। ਆ ਲਓ ਜੀ, ਲਾਈਟ ਪਿੰਕ, ਜਿਹਨੂੰ ਕਹਿੰਦੇ ਪ੍ਰੋਪਰ ਬੇਬੀ ਪਿੰਕ, ਔਰ ਕਲਰ ਕੰਬੀਨੇਸ਼ਨ ਦੇਖੋ ਜੀ, ਸੋਚ ਸੋਚ ਕੇ ਸਮਝ ਸਮਝ ਕੇ ਲਾਏ ਹੋਏ ਨੇ। ਸੇਮ ਇਹ ਵੀ ਘੇਰੇ ਵਾਲਾ ਰਹਿਣ ਵਾਲਾ ਡਿਜ਼ਾਈਨ, ਘੇਰੇ ਦੇ ਨਾਲ ਫਰੰਟ ਤੇ ਬੂਟੀ, ਬਾਜੂ ਔਰ ਬਾਟਮ ਵਰਕ ਰਹੇਗਾ। ਸਾਰੇ ਬੁਟੀਕ ਪੀਸ ਹੋਣਗੇ ਜੀ ਜਿੰਨੇ ਵੀ ਤੁਹਾਨੂੰ ਚੈੱਕ ਕਰਵਾ ਰਹੇ ਹਾਂ ਵੀਡੀਓ ਦੇ ਵਿੱਚ। ਆ ਲਓ ਜੀ, ਚੈੱਕ ਕਰੋ, ਜਿਹੜਾ ਜਿਹੜਾ ਸੇਮ ਇਹਦਾ ਦੁਪੱਟਾ ਰਹਿਣ ਵਾਲਾ। ਜਿਹੜੀ ਮੇਰੀ ਭੈਣ ਨੇ ਆਨਲਾਈਨ ਬੁਕਿੰਗ ਕਰਾਣੀ ਆ ਤਾਂ ਸਕਰੀਨਸ਼ਾਟ ਤੇ ਸਕਰੀਨ ਤੇ ਸਾਡਾ ਨੰਬਰ ਸ਼ੋ ਹੋ ਰਿਹਾ, ਨੰਬਰ ਚੱਲ ਰਿਹਾ 9815518744। ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਮੇਰੀਆਂ ਭੈਣਾਂ ਭੇਜ ਸਕਦੀਆਂ ਕਿ ਆਹ ਡਿਜ਼ਾਈਨ ਦੇ ਵਿੱਚ ਵੀਰੇ ਕਿਹੜਾ ਕਿਹੜਾ ਕਲਰ ਆ, ਅਸੀਂ ਪਿਕ ਪਾ ਦਾਂਗੇ। ਤਾਂ colour same pattern same colour ਰਹਿਣਗੇ ਹਰ ਡਿਜ਼ਾਈਨ ਦੇ ਵਿੱਚ, ਵੱਖਰੇ ਵੱਖਰੇ ਡਿਜ਼ਾਈਨ ਤੁਹਾਨੂੰ ਨਵੇਂ ਨਵੇਂ ਆਉਂਦੇ ਰਹਿਣਗੇ ਜੀ, ਕੋਈ ਚੱਕਰ ਨਹੀਂ। ਕੰਡੇ ਕੱਢ ਸੂਟ ਨੇ। ਸਾਡੀ ਸ਼ਾਪ ਦਾ ਨਾਮ ਆ MALERKOTLA ਪੰਜਾਬੀ ਸੂਟ।
ਆਉਣਾ ਕਿੱਥੇ ਪਊਗਾ? ਦਿੱਲੀ ਗੇਟ ਦੇ ਅੰਦਰ ਅਜੀਮਪੁਰਾ ਮਹੱਲਾ। ਸਾਨੂੰ ਕੀ ਕਹਿੰਦੇ ਨੇ? ਜਿੱਤਵਾਲ ਵਾਲੇ। Thank you, ਧੰਨਵਾਦ।